ਮੈਂ ਤਾਂ ਨਾਲ ਗੱਲ ਕਰ ਰਿਹਾ ਮੈਂ ਮੈਂ ਨਾਲ ਗੱਲ ਕਰ ਰਿਹਾ ਮੈਂ ਉਹਨਾਂ ਨੂੰ ਪੁੱਛ ਰਿਹਾ ਮੈਂ ਇਹ ਕਿ ਲੈਟ ਮੀ ਸਪੀਕ ਉਹ ਤੁਹਾਨੂੰ ਬੋਲਣ ਨਹੀਂ ਦਿੰਦੇ ਇਹ ਤਾਂ ਕਰਤਾ ਗਿਆ ਜੋ ਮੈਂ ਨਾਲ ਤਾਂ ਆਮ ਨਾ ਕਰੋ ਇਹ ਆਪਾਂ ਗੱਲ ਕਰੀਏ ਕੋਈ ਮੈਂ ਕੋਈ ਗਲਤ ਨਹੀਂ ਕਹਿ ਰਿਹਾ ਮੈਂ ਸਿਰਫ ਇਹ ਕਹਿ ਰਿਹਾ ਵੀ 8 26 ਸਾਡਾ ਪ੍ਰਿੰਸੀਪਲ ਤੁਹਾਨੂੰ ਆਇਆ 7 26 ਸਾਡੇ 11 ਚ ਉਹਨਾਂ ਨੇ ਕਿੰਨਾ ਅਮਾਉਂਟ ਛੱਡਣਾ ਜ਼ਰੂਰੀ ਹੈ 8 26 ਐਕਚੁਅਲ ਸਰ ਮੈਂ ਹੋਰ ਇਹ ਕਿ ਇਹ ਲੋਕ ਅਦਾਲਤ ਦੇ ਵਿੱਚ ਜਿੰਨੀ ਵੀ ਤਰ੍ਹਾਂ ਦੇ ਲੋਕਾਂ ਦੇ ਦੇ ਨੀ ਮਾਮਲੇ ਨੇ ਜਾਂ ਰਾਜੀ ਨੰਮੇ ਦੇ ਮਾਮਲੇ ਨੇ ਚੈੱਕ ਬਾਉਂਸ ਵਾਲੇ ਮਾਮਲੇ ਨੇ ਜਬ ਕੋਈ ਸਾਡੇ ਇਹੋ ਜਿਹੇ ਮਾਮਲੇ ਜਿਹੜੇ ਕਿਸੇ ਆਪਸੀ ਸਮਝੌਤੇ ਦੇ ਵਿੱਚ ਖਤਮ ਕੀਤੇ ਜਾ ਸਕਦੇ ਆ ਉਸ ਤਰ੍ਹਾਂ ਦੇ ਸਾਰੇ ਮੈਟਰ ਆਪਾਂ ਟੇਕ ਅਪ ਕਰਦੇ ਆ ਸਭ ਤੋਂ ਵੱਡਾ ਫਾਇਦਾ ਲੋਕਦਲ ਤੋਂ ਲਗਾਣ ਦਾ ਆਪਾਂ ਨੂੰ ਇਹ ਹੈ ਕਿ ਇਹਦੇ ਨਾਲ ਸਾਡੀ ਸਿਰਦਰਦੀ ਬਹੁਤ ਬਚਦੀ ਆ ਖਰਚਾ ਬਚਦਾ ਸਾਡਾ ਟਾਈਮ ਬਹੁਤ ਬਚਦਾ ਔਰ ਉਹੀ ਫੈਸਲਾ ਹੁੰਦਾ ਜਿਹੜਾ ਦੋਨੋਂ ਧਿਰਾਂ ਨੂੰ ਮਨਜ਼ੂਰ ਹੁੰਦਾ ਤੇ ਇਸ ਕਰਕੇ ਕਿਸੇ ਦੂਸਰੇ ਧਿਰ ਦਾ ਕਿਸੇ ਤਰੀਕੇ ਦੀ ਨਾਰਾਜ਼ਗੀ ਦਾ ਵੀ ਕੋਈ ਸਕੋਪ ਨਹੀਂ ਹੁੰਦਾ ਸੈਕੰਡਲੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਇਹ ਫੈਸਲਾ ਹਮੇਸ਼ਾ ਦੇ ਲਈ ਫਾਈਨਲ ਹੈ ਇਹਦੀ ਕੋਈ ਦਲੀਲ ਅਪੀਲ ਕਿਸੇ ਕੋਰਟ ਦੇ ਵਿੱਚ ਨਹੀਂ ਪੈਂਦੀ ਤਾਂ ਦੋਨੋਂ ਧਿਰਾਂ ਇਹਨਾਂ ਨੂੰ ਮਨਜ਼ੂਰ ਕਰਕੇ ਤਾਂ ਹਮੇਸ਼ਾ ਦੇ ਲਈ ਸਿਰ ਮੱਥੇ ਕਰਦੀਆਂ ਤਾਂ ਆਪਣੇ ਲੰਬੀ ਲਿਟੀਗੇਸ਼ਨ ਤੋਂ ਛੁਟਕਾਰਾ ਪਾ ਲੈਂਦੇ ਸਾਡੇ ਤਕਰੀਬਨ 20000 ਦੇ ਕੇਸ ਸੀ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਲਗਾਏ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗੀ ਕਿ ਹਮੇਸ਼ਾ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਜਿਹੜੀ ਕਿ ਅਨਰਬਲ ਸੁਪਰੀਮ ਕੋਰਟ ਆਫ ਇੰਡੀਆ ਹੈ ਉਹਨਾਂ ਵੱਲੋਂ ਹਰ ਹਮੇਸ਼ਾ ਹਰ ਸਾਲ ਹਰ ਪ੍ਰਾਂਤ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਜਾਂਦੀ ਹੈ ਅੱਜ ਵੀ ਅਸੀਂ ਜਸਟਿਸ ਸ਼੍ਰੀ ਗੁਰਮੀਤ ਸਿੰਘ ਸੰਧਵਾਲੀਆ ਚੇਅਰਮੈਨ ਜਿਹੜੇ ਕਿ ਪੰਜਾਬ ਲੀਗਲ ਸਰਵਿਸਿਜ਼ ਅਥਾਰਟੀ ਦੇ ਆ ਉਹਨਾਂ ਦੀ ਰੂਲ ਮਾਈ ਹੈਟ ਸ਼੍ਰੀ ਵਿਰਿੰਦਰ ਅਗਰਵਾਲ ਜੀ ਜੋ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਕਮ ਚੇਅਰਮੈਨ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਫਰਾਉਸਪੁਰ ਨੇ ਉਹਨਾਂ ਦੀ ਰੂਲ ਮਾਈ ਹੈਟ ਅੱਜ ਇੱਥੇ ਲੋਕ ਅਦਾਲਤ ਲਗਾਈ ਤੇ ਟੋਟਲ ਸਾਡੇ ਇੱਥੇ 22 ਬੈਂਚ ਬਣੇ ਲੋਕ ਅਦਾਲਤ ਦੇ ਵਿੱਚ ਜਿਨ੍ਹਾਂ ਦੇ ਵਿੱਚੋਂ 12 ਬੈਂਚ ਸਾਡੇ ਡਿਸਟ੍ਰਿਕਟ ਹੈੱਡਕੁਆਰਟਰ ਤੇ ਬਣੇ ਦੋ ਬੈਂਚ ਸਾਡੇ ਸਾਡੀ ਸਬਡਿਵੀਜ਼ਨ ਗੁਰੂ ਹਰ ਸਾਹਿਬ ਦੇ ਵਿੱਚ ਬਣੇ ਤਿੰਨ ਬੈਂਚ ਅਸੀਂ ਸਾਡੀ ਦੂਸਰੀ ਸਬਡਿਵੀਜ਼ਨ ਜ਼ੀਰਾ ਉੱਥੇ ਬਣੇ ਇੱਕ ਬੈਂਚ ਅਸੀਂ ਪਰਮਨੈਂਟ ਲੋਕ ਅਦਾਲਤ ਦਾ ਲਗਾਇਆ ਤੇ ਬਾਕੀ ਕੁਝ ਰਿਵੈਨਿਊ ਦੇ ਤੇ ਕੰਜ਼ਿਊਮਰ ਕੋਰਟ ਦੇ ਬੈਂਚ ਲੱਗੇ ਤਾਂ ਨਿਪਟਾਰੇ ਕਿਤਾ ਹੈ ਅੱਜ 20 ਹਜ਼ਾਰ ਅਸੀਂ ਲਗਾਏ ਹੈ ਨਿਪਟਾਰੇ ਦੀ ਫਿਕਰ ਸਾਨੂੰ ਹਲੇ ਥੋੜੀ ਦੇਰ ਤੱਕ ਆਈਗੀ ਕਿਉਂਕਿ ਬੈਂਚ ਹਜੇ ਚੱਲ ਰਹੇ ਨੇ ਤੇ ਉਮੀਦ ਆ ਸਾਨੂੰ ਕਿ ਅਸੀਂ 15-18000 ਦੇ ਆਸ-ਪਾਸ ਜੀ ਡਿਸਪੋਜ਼ਲ ਆਪਾਂ। ਤਾਂ ਨੈਸ਼ਨਲ ਲੌਕ ਕੋਲ ਵੀ ਜੀ ਗੱਲ ਕੀਤੀ ਜਾਵੇ ਤਾਂ ਲੋਕਾਂ ਨੂੰ ਇਹਦਾ ਪਿਛਲੇ ਤੋਂ ਲੈ ਕੇ ਹੁਣ ਤੱਕ ਦਾ ਕਿੰਨਾ ਕੋ ਫਾਇਦਾ ਹੋਇਆ ਕੁਸ਼ਿਸ਼ ਦਾ। ਬਿਲਕੁਲ ਜੀ ਬਹੁਤ ਫਾਇਦਾ ਹੋਇਆ ਫਾਇਦਾ ਹੋ ਰਿਹਾ ਕਰਕੇ ਆਪਾਂ ਹਰ 3 ਮਹੀਨੇ ਬਾਅਦ ਲੋਕ ਅਦਾਲਤ ਲਗਾ ਰਹੇ ਹਾਂ। ਸੋ ਅਸੀਂ ਲੋਕਾਂ ਨੂੰ ਇਹ ਨਿਵੇਦਨ ਕਰਦੇ ਹਾਂ ਵੀ ਜਿੰਨੇ ਤੋਂ ਜਿੰਨਾ ਜ਼ਾਦਾ ਤੋਂ ਜ਼ਿਆਦਾ ਇਹ ਲੋਕ ਅਦਾਲਤਾਂ ਦੇ ਵਿੱਚ ਆਪਣਾ ਪਾਰਟਿਸਪੇਟ ਕਰਨ। ਜਿਨਨੇ ਆਪਣੇ ਕਿ ਜਿਹੜੇ ਕਿ ਆਪਾਂ ਦੇ ਰੈਗੂਲਰ ਕੋਰਸ ਵਿੱਚ ਲੱਗ ਰਹੇ ਨੇ ਜਿਹੜੇ ਕਿ ਆਪਾਂ ਨੂੰ ਪਤਾ ਕਿ ਬਹੁਤ ਬਹੁਤ ਟਾਈਮ ਲੱਗਦਾ ਉਹਨਾਂ ਨੂੰ ਆਪਾਂ ਜਲਦੀ ਨਿਪਟਾ ਸਕਦੇ ਹਨ ਮਾਚ ਜਿਹੜੇ ਕੇਸ ਲੱਗੇ ਹੈ ਕਿਹੜੀ ਕਿਹੜੀ ਕੈਟਾਗਰੀ ਇਹਨਾਂ ਦੇ ਵਿੱਚ ਸਾਰੀ ਤਰ੍ਹਾਂ ਦੀ ਕੈਟਾਗਰੀ ਦੇ ਕੇਸ ਸੀ ਕੁਝ ਮੈਟਰ ਆਪਾਂ ਪ੍ਰੀਲੀਟਿਗੇਟਿਵ ਮੈਟਰ ਲੈਣੇ ਡਿਫਰੈਂਟ ਡਿਫਰੈਂਟ ਬੈਂਕਸ ਤੋਂ ਬਿਟ ਡਿਫਰੈਂਟ ਡਿਫਰੈਂਟ ਪ੍ਰਾਈਵੇਟ ਇੰਸਟੀਚੂਸ਼ਨਸ ਤੋਂ ਲੈਣੇ ਇਹੀ ਇਹਨਾਂ ਦੇ ਵਿੱਚ ਮੈਟਰ ਨੇ ਜਿਹੜੇ ਰੈਗੂਲਰ ਕੋਰਟ ਦੇ ਸਿਵਲ ਮੈਟਰਸ ਨੇ ਸਿਵਲ ਮੈਟਰਸ ਦੇ ਵਿੱਚ ਤੁਸੀਂ ਰਿਕਵਰੀ ਵਾਲੇ ਮੈਟਰ ਕਹਿ ਸਕਦੇ ਹੋ ਜਾਂ ਕੋਈ ਛੋਟੇ ਇੰਜੰਕਸ਼ਨ ਵਾਲੇ ਮੈਟਰ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਕੈਨਸਲੇਸ਼ਨਸ ਕਹਿ ਸਕਦੇ ਹੋ ਜਾਂ ਫਿਰ ਤੁਸੀਂ ਜਿਹੜੇ ਵੀ ਫੌਜਦਾਰੀ ਤੇ ਇਹੋ ਜਿਹੇ ਕੇਸ ਜਿਹੜੇ ਕਿ ਰਾਜਨਾਮੇ ਦੇ ਤਹਿਤ ਮੁੱਕ ਸਕਦੇ ਆ ਉਹ ਸਾਰੇ ਕੇਸ ਆਪਾਂ ਆਪਾਂ ਦੇਖ ਰਹੇ ਹਾਂ ਪਿਛਲੇ ਕਾਫੀ ਚਿਰ ਤੋਂ ਕਿ ਲੋਕਾਂ ਦੇ ਵਿੱਚ ਇਸ ਚੀਜ਼ ਦੀ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਕੋਲੋਂ ਇੰਨੀ ਜ਼ਿਆਦਾ ਅਵੇਅਰਨੈਸ ਉਹਨਾਂ ਲੋਕ ਅਦਾਲਤ ਨੂੰ ਲੈ ਕੇ ਹੋ ਗਈ ਹੈ ਕੀ ਆਪਾਂ ਮੈਕਸਿਮਮ ਡਿਸਪੋਜ਼ਲ ਕੇਸਾਂ ਦੀ ਕਰਨੀ ਔਰ ਹਰ ਲੋਕ ਅਦਾਲਤ ਅਰਾਊਂਡ ਸਾਡੇ ਆਪਣੇ ਅਗਰ ਮੈਂ ਹੁਣ ਇਸ ਟਾਈਮ ਜ਼ਿਲ੍ਹੇ ਦੀ ਗੱਲ ਕਰ ਰਹਾ ਹਾਂ ਤੇ ਅਰਾਊਂਡ 20000 ਕੇਸਸ ਆਪਾਂ ਆਫਟਰ ਏਵਰੀ ਕੁਆਟਰ ਆਪਾਂ ਫਿਕਸ ਕਰ ਰਹੇ ਹਾਂ ਸੋ ਇਸ ਲੋਕਾਂ ਚ ਹੈ ਲੋਕ ਅਦਾਲਤ ਦਾ ਜਾਂ ਡਿਸਪੋਜ਼ਲ ਹੋ ਰਹੀ ਹੈ ਤੇ ਆਪਾਂ ਇਹਨਾਂ ਇਸ ਨੂੰ ਕਰ ਰਹੇ ਲੋਕਾਂ ਦਾ ਥੈਂਕ ਯੂ